ਪਾਣੀ ਦੀ ਸੰਭਾਲ। ਪਾਣੀ ਦੀ ਸਾਨੂੰ ਲੋੜ ਬੜੀ ਹੈ, ਕਦਰ ਇਸ ਦੀ ਪਾਓ। ਪਾਣੀ ਦੀ ਸਾਨੂੰ ਲੋੜ ਬੜੀ ਹੈ, ਕਦਰ ਇਸ ਦੀ ਪਾਓ। ਬਿਨਾਂ ਲੋੜ ਤੋਂ ਪਾਣੀ ਐਵੇਂ ਡੋਲ੍ਹੀ ਨਾ ਤੁਸੀਂ ਜਾਓ। ਬਿਨਾਂ ਲੋੜ ਤੋਂ ਪਾਣੀ ਐਵੇਂ ਡੋਲ੍ਹੀ ਨਾ ਤੁਸੀਂ ਜਾਓ। ਖਾਣ ਪੀਣ ਤੇ ਨਹਾਉਣ ਧੋਣ ਤੇ, ਖਾਣ ਪੀਣ ਤੇ ਨਹਾਉਣ ਧੋਣ ਦੇ ਇਹ ਪਾਣੀ ਕੰਮ ਹੈ ਆਵੇ। ਖਾਣ ਪੀਣ ਤੇ ਨਹਾਉਣ ਧੋਣ ਦੇ ਇਹ ਪਾਣੀ ਕੰਮ ਹੈ ਆਵੇ। ਸਾਡੇ ਖੇਤਾਂ ਨੂੰ ਇਹ ਸਿੰਜ ਕੇ ਫਸਲਾਂ ਵੀ ਉਪਜਾਵੇ। ਸਾਡੇ ਖੇਤਾਂ ਨੂੰ ਇਹ ਸਿੰਜ ਕੇ ਫਸਲਾਂ ਨੂੰ ਉਪਜਾਵੇ। ਜੀਵ ਜੰਤੂ ਤੇ ਪਸ਼ੂ ਪੰਛੀਆਂ ਨੂੰ, ਜੀਵ ਜੰਤੂ ਤੇ ਪਸ਼ੂ ਪੰਛੀਆਂ ਨੂੰ ਜੀਵਨ ਇਹ ਦੇਵੇ। ਇਸ ਦੇ ਸਦਕਾ ਸਾਨੂੰ ਵੀ ਮਿਲਦੇ ਮਿੱਠੇ ਮੇਵੇ। ਇਸ ਦੇ ਸਦਕਾ ਸਾਨੂੰ ਵੀ ਮਿਲਦੇ ਮਿੱਠੇ ਮੇਵੇ। ਆਓ ਆਪਾਂ ਲੋਕਾਂ ਤਾਈਂ ਇਸ ਦਾ ਮੁੱਲ ਸਮਝਾਈਏ। ਆਓ ਆਪਾਂ ਲੋਕਾਂ ਤਾਈਂ ਇਸ ਦਾ ਮੁੱਲ ਸਮਝਾਈਏ। ਪਾਣੀ ਬਾਝੋਂ ਜਿਉਣਾ ਔਖਾ, ਇੱਕ ਇੱਕ ਬੂੰਦ ਬਚਾਈਏ। ਪਾਣੀ ਬਾਝੋਂ ਜਿਉਣਾ ਔਖਾ, ਇੱਕ ਇੱਕ ਬੂੰਦ ਬਚਾਈਏ। ਧੰਨਵਾਦ।